ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਭਗਤੂਪੁਰ ਦੇ ਵਿੱਚ ਆਏ ਹਾਂ, ਜਿੱਥੇ ਬਾਰਿਸ਼ ਦੌਰਾਨ ਇਹ ਆਹ ਮੀਟਰਾਂ ਦਾ ਬਕਸਾ, ਇਹ ਮੀਟਰਾਂ ਦੇ ਬਕਸੇ ਦੇ ਉੱਤੇ ਬਿਜਲੀ ਪੈ ਗਈ ਅਸਮਾਨੀ, ਜਾਂ ਕੀ ਕਾਰਨ ਹੋ ਗਿਆ, ਇਹਨੂੰ ਅੱਗ ਲੱਗ ਗਈ ਆ। ਪਟਾਕੇ ਚੱਲੇ ਆ, ਆਮ ਲੋਕਾਂ ਨੇ ਦੇਖਿਆ। ਆਓ ਨਗਰ ਨਿਵਾਸੀਆਂ ਨਾਲ ਗੱਲਬਾਤ ਕਰੀਏ। ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਮੇਰਾ ਨਾਮ ਅੰਮ੍ਰਿਤਲਾਲ ਜੱਸੀ ਹੈ।
ਕੀ ਨਾਂ ਜੀ ਆਪਣਾ? ਇਹ ਜੱਸੀ ਸਾਹਿਬ, ਜਦੋਂ ਇਹਨਾਂ ਨੂੰ ਅੱਗ ਲੱਗੀ ਆ, ਕੀ ਦੇਖਿਆ ਤੁਸੀਂ?
ਹਾਂਜੀ, ਹਾਂਜੀ। ਬਸ ਅੱਗ ਲੱਗੀ ਦੇਖੀ ਆ।
ਹਾਂਜੀ।
ਕਾਰਨ ਦਾ ਪਤਾ ਨਹੀਂ, ਅਸਮਾਨੀ ਬਿਜਲੀ ਨਾਲ ਲੱਗੀ ਆ ਜਾਂ ਵਿੱਚੋਂ ਕੋਈ ਸ਼ਾਰਟ ਹੋਇਆ ਪਾਣੀ ਪਾ ਕੇ।
ਠੀਕ ਹੈ, ਪਾਣੀ
ਤਾਂ ਧੂੰਆਂ ਹੀ ਧੂੰਆਂ ਹੋ ਗਿਆ, ਤਾਂ ਲੋਕੀ ਇੱਕ ਦੂਜੇ ਤੋਂ ਸੁਣ ਕੇ ਇਕੱਠੇ ਹੋ ਗਏ।
ਖੜਾਕਾ ਕਿੰਨਾ ਕੁ ਹੋਇਆ ਜਿਹੜਾ ਸੁਣਿਆ? ਜਿਹੜਾ ਅਸਮਾਨੀ ਬਿਜਲੀ ਦਾ ਤਾਂ ਖੜਾਕਾ ਹੀ ਬਹੁਤ ਜ਼ੋਰ ਨਾਲ ਹੁੰਦਾ ਫਿਰ।
ਖੜਾਕਾ ਤਾਂ ਤਕਰੀਬਨ ਜਿੰਨਾ ਹੋਇਆ ਇੰਨਾ ਕੁ ਤਾਂ ਪਤਾ ਨਹੀਂ, ਜਾਣੀ ਅੱਗ ਲੱਗੀ ਦੇ ਨਿਕਲੇ ਆ।
ਦੇਖੀ, ਅੱਛਾ ਜੀ।
ਤੈਨੂੰ ਮੈਨੂੰ ਪੁੱਛ।
ਸਾਡੇ ਕੋਲ ਪਿੰਡ ਦੇ ਲੰਬੜਦਾਰ ਜੀ ਆ ਗਏ। ਸਤਿ ਸ੍ਰੀ ਅਕਾਲ ਲੰਬੜਦਾਰ ਜੀ, ਆਪਣਾ ਪੂਰਾ ਨਾਮ ਦੱਸ ਦਿਓ।
ਬਲਵੀਰ ਸਿੰਘ ਲੰਬੜਦਾਰ।
ਇਹ ਤੁਸੀਂ ਫਿਰ ਇਹਦਾ ਕੀ ਦੇਖਿਆ?
ਬਸ ਜੀ ਉਹਨੇ ਦੱਸਿਆ, ਮੈਂ ਅੰਦਰ ਬੈਠਾ ਸੀਗਾ।
ਹਾਂ।
ਤੇ ਇੱਕਦਮ ਖੜਾਕਾ ਹੋਇਆ।
ਠੀਕ ਹੈ ਜੀ।
ਤੇ ਬਾਰਿਸ਼ ਵੀ ਹੋ ਰਹੀ ਸੀ।
ਠੀਕ ਹੈ ਜੀ।
ਤੇ ਫਿਰ ਕੀ, ਲੋਕ ਇਕੱਠੇ ਹੋ ਗਏ ਇੱਕਦਮ।
ਇਹ ਤੇ ਤੁਸੀਂ ਕੁਛ ਅੱਗ ਬੁਝਾਉਣ ਦਾ ਕੋਈ ਕੋਸ਼ਿਸ਼ ਕੀਤੀ?
ਅੱਗ ਬੁਝਾਉਣ ਦੀ ਤਾਂ ਜਦੋਂ ਬਾਰਿਸ਼ ਹੋ ਰਹੀ ਸੀ, ਤੇ ਪਾਣੀ ਤਾਂ ਪਾ ਨਹੀਂ ਸੀ ਉੱਪਰ।
ਹਾਂਜੀ। ਪਾਣੀ ਤਾਂ ਬਿਜਲੀ ਦਾ ਪਾ ਨਹੀਂ ਸਕਦਾ, ਆਪ ਮਰਨਾ।
ਮਿੱਟੀ ਵੀ ਉੱਪਰ ਸੁੱਟ ਨਹੀਂ ਸਕਦੇ ਸੀਗੇ।
ਇਹ ਤਾਂ ਅੱਗ ਬੁਝਾਊ ਯੰਤਰ ਕੋਈ ਸਿਲੰਡਰ ਹੁੰਦਾ, ਉਹ ਕੰਮ ਕਰ ਸਕਦਾ, ਜਾਂ ਸੁੱਕੇ ਤੇ ਰੇਤਾ ਹੁੰਦਾ ਤਾਂ।
ਹਾਂਜੀ, ਹਾਂਜੀ।
ਠੀਕ, ਧੰਨਵਾਦ ਸਰਦਾਰ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਮਹਿੰਦਰ ਰਾਮ ਜੀ।
ਇਹ ਜਦੋਂ ਮੀਟਰਾਂ ਨੂੰ ਅੱਗ ਲੱਗੀ ਆ, ਤੁਹਾਨੂੰ ਪਤਾ ਫਿਰ ਕਿੱਦਾਂ ਹੋਈ ਹੈ ਕੋਈ ਗੱਲਬਾਤ?
ਨਹੀਂ, ਏਦਾਂ ਨਹੀਂ ਜੀ, ਅਸੀਂ ਤਾਂ ਜਦ ਬਾਹਰ ਦੇਖੇ ਤਾਂ ਭਰਾਮਰ ਨਿਕਲਦੇ ਦੇਖੇ ਬਸ।
ਠੀਕ ਹੈ ਜੀ। ਇਹ ਨਗਰ ਨਿਵਾਸੀ ਇਕੱਠੇ ਹੋਏ ਆ ਜੀ, ਕਾਰਨ ਦਾ ਨਹੀਂ ਪਤਾ ਲੱਗ ਸਕਿਆ। ਤੁਸੀਂ ਸਰਕਾਰ ਤੋਂ ਮੰਗ ਕੀ ਕਰਦੇ ਆ ਕਿ ਹੁਣ ਮੀਟਰ ਤਾਂ ਕੁਦਰਤੀ ਤੌਰ ਤੇ ਸੜ ਗਏ ਆ।
ਹਾਂਜੀ, ਹਾਂਜੀ।
ਇਹ ਜੇ ਸਰਕਾਰ ਤੁਹਾਡੇ ਸਿਰ ਪੈਸੇ ਭਰੋਗੇ ਤੁਸੀਂ?
ਨਹੀਂ, ਅਸੀਂ ਚਾਰ ਕਿੱਦਾਂ ਦੇ
ਇਹ ਖਪਤਕਾਰਾਂ ਦਾ ਕਹਿਣਾ ਕਿ ਸਾਡਾ ਤਾਂ ਇਹ 'ਚ ਕੋਈ ਕਸੂਰ ਹੀ ਨਹੀਂ, ਇਹ ਪ੍ਰਾਈਵੇਟ ਕੰਪਨੀ ਨੇ। ਜੇ ਤਾਂ ਘਰਾਂ 'ਚ ਮੀਟਰ ਹੁੰਦੇ, ਫਿਰ ਇਹ ਖਪਤਕਾਰਾਂ ਦਾ ਹੱਕ ਬਣਦਾ ਸੀਗਾ ਕਿ ਇਹਨਾਂ ਦੀ ਸਾਂਭ ਸੰਭਾਲ ਕਰਨਾ। ਹੁਣ ਪ੍ਰਾਈਵੇਟ ਕੰਪਨੀ ਮੀਟਰ ਲਾਤੇ ਬਾਹਰ, ਇਹ ਹੁਣ ਕੰਪਨੀ ਦੀ ਜ਼ਿੰਮੇਵਾਰੀ ਆ। ਇਹਦੇ ਵਿੱਚ ਕੋਈ ਗੱਡੀ ਨਹੀਂ ਵੱਜੀ, ਕੋਈ ਬਾਤਾਂ ਨੇ, ਮੀਂਹ ਦਾ ਪਾਣੀ ਵੀ ਪੈ ਕੇ ਅੱਗ ਲੱਗ ਸਕਦੀ ਆ, ਅਸਮਾਨੀ ਬਿਜਲੀ ਵੀ ਹੋ ਸਕਦੀ ਆ। ਤਾਂ ਮੈਂ ਫੇਰ ਆ ਦਿਖਾਲਣਾ ਤੁਹਾਨੂੰ ਜੀ, ਇਹ ਨਗਰ ਵਾਸੀ ਆ ਜੀ। ਤੇ ਇਹ ਆ ਮੀਟਰਾਂ ਨੂੰ ਹੱਥ ਲਾ ਕੇ ਸਾਨੂੰ ਦਿਖਾ ਰਹੇ ਆ। ਆਹ ਤੁਹਾਨੂੰ ਮੈਂ ਬਾਕੀ ਦਿਖਾ ਦੇਣੀ ਆ। ਆਹ ਮੀਟਰਾਂ 'ਚ ਸੁਆਹ ਬਣ ਗਈ ਆ।
ਹਾਂਜੀ, ਹਾਂਜੀ, ਵਿੱਚੋਂ ਤਾਰਾਂ ਲੈ ਗਏ ਜੀ ਉਹ ਬਿਜਲੀ ਬੋਰਡ ਵਾਲੇ।
ਤਾਰਾਂ ਤੂਰਾਂ ਸਭ ਲੈ ਗਏ ਆ।
ਉਹ ਲੈ ਗਏ ਆ।
ਤਾਂ।
ਨਗਰ ਨਿਵਾਸੀਆਂ ਦੇ ਇਹੀ ਸਰਕਾਰ ਤੋਂ ਮੰਗ ਆ, ਮਹਿਕਮੇ ਤੋਂ ਮੰਗ ਆ, ਭਾਈ ਸਾਡਾ ਤਾਂ ਕੋਈ ਕਸੂਰ ਨਹੀਂ ਹੈਗਾ। ਜੇ ਇਹਨਾਂ ਮੀਟਰਾਂ ਨੂੰ ਅੱਗ ਲੱਗ ਗਈ ਆ, ਇਹ ਤਾਂ ਕੁਦਰਤੀ ਤੌਰ ਤੇ ਲੱਗੀ ਆ, ਇਹ ਖਪਤਕਾਰਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ ਕਿ ਇਹਨਾਂ ਦੇ ਸਿਰ ਨਾ ਪੈਸੇ ਪਾਏ ਜਾਣ। ਇਹਦਾ ਜਿਹੜਾ ਖਰਚਾ ਇਹ ਕੰਪਨੀ ਆਪ ਚੱਕੇ, ਬਿਜਲੀ ਬੋਰਡ ਆਪਣਾ ਆਪ ਖਰਚਾ ਚੱਕੇ ਆ, ਇਹ ਖਪਤਕਾਰਾਂ ਦੇ ਸਿਰ ਨਾ ਖਰਚਾ ਪਾਇਆ ਜਾਵੇ। ਤਾਂ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਆ ਕਿ ਸਾਡਾ ਇਹ ਖਪਤਕਾਰ ਕਹਿੰਦੇ ਆ ਕਿ ਸਾਡਾ ਇਹ 'ਚ ਕੋਈ ਕਸੂਰ ਨਹੀਂ ਜੇ ਮੀਟਰ ਨੂੰ ਅੱਗ ਲੱਗੀ ਆ, ਤਾਂ ਇਹ ਸੁਭਾਵਿਕ ਹੀ ਲੱਗੀ ਆ, ਇਹਨਾਂ ਨੇ ਭਰਾਂਬੜੇ ਨਿਕਲ ਦੇਖੇ ਆ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ ਭਗਤੂਪੁਰ ਤੋਂ ਲਾਈਵ ਤਸਵੀਰਾਂ ਦੇਖਦੇ ਹਾਂ। ਜਿਨ੍ਹਾਂ ਨੇ ਮੈਨੂੰ ਵੀਡੀਓ ਬਣਾਉਣ 'ਚ ਸਹਿਯੋਗ ਦਿੱਤਾ, ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ ਜੀ।